ਆਮ ਆਦਮੀ ਪਾਰਟੀ ਜਿੰਦਾਬਾਦ। ਬਾਬੂ ਸ਼ਮਸ਼ੇਰ ਸਿੰਘ ਜਿੰਦਾਬਾਦ। ਬਾਬੂ ਸ਼ਮਸ਼ੇਰ ਸਿੰਘ ਜਿੰਦਾਬਾਦ। ਭਗਵੰਤ ਮਾਨ ਜੀ ਜਿੰਦਾਬਾਦ। ਭਗਵੰਤ ਮਾਨ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਮੈਂ ਕਿਹਾ ਤੁਹਾਡੀ ਜ਼ਬਾਨ 'ਚ ਹੋਰ ਹੀ ਆਉਂਦਾ ਕੁਝ।
ਨਹੀਂ, ਅਸੀਂ ਜਦੋਂ ਮੱਥੇ ਲੱਗੀਏ, ਖਿੜੇ ਮੱਥੇ ਲੱਗੀਦਾ ਵਾ। ਇਹ ਸਾਡਾ ਸੁਭਾਅ ਵਾ।
ਪਿੱਛੋਂ, ਪਿੱਠ ਪਿੱਛੋਂ ਛੁਰੀ ਮਾਰਨੀ?
ਛੁਰੀ ਨਹੀਂ ਮਾਰਨੀ। ਜਿੱਥੇ ਸਰਕਾਰ ਦੀ ਔਨਤਾਂ ਹੀ ਆ, ਮੀਡੀਆ ਦੀ ਜ਼ਿੰਮੇਵਾਰੀ ਹੈ ਚੁੱਕਣੀ।
ਨਹੀਂ, ਗੁਰਾਇਆ ਜੀ, ਗੱਲ ਇਹ ਨਹੀਂ।
ਤੁਹਾਡੀ ਨਹੀਂ, ਸਰਕਾਰ ਦੀ।
ਗੱਲ ਇਹ ਹੈ,
ਅਸੀਂ ਵੀ ਸਰਕਾਰ ਦਾ ਹਿੱਸਾ ਵਾਂ, ਸਾਡੀ ਵੋਟ ਆ ਪੰਜਾਬ 'ਚ।
ਚਲੋ, ਇਹ ਚੇਚੀਆਂ ਵਾਲਾ ਕਿੱਥੇ ਨੇ? ਦਲੇਰਪੁਰ ਆਓ, ਦਲੇਰਪੁਰ ਅੱਗੇ ਆਓ। ਦਲੇਰਪੁਰ ਨੇ ਜ਼ਿਆਦਾ ਵਿੱਚ ਤਕਲੀਫ ਸੀ ਇਹਨਾਂ ਨੂੰ। ਨਹੀਂ, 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 ਦੇਖੋ।
ਇਹ ਬਾਊ ਜੀ ਖਬਰਾਂ ਲਵਾ ਲਵਾ ਵਿਚਾਰੇ ਥੱਕ ਗਏ, ਇਹ ਵੀ ਲਾਉਂਦੇ ਰਹੇ ਮੇਰੇ ਕੋਲ ਕਿ।
ਨਹੀਂ, ਦਲੇਰ ਤੰਗੀ ਤੇ ਦਲੇਰਪੁਰੀਆਂ ਨੂੰ ਜ਼ਿਆਦਾ ਸਭ ਤੋਂ, ਬਾਕੀ ਸਾਰੇ ਪਿੰਡਾਂ ਨੂੰ।
ਗੱਲ ਇਹ ਹੈ, ਮੈਨੂੰ ਇੱਕ ਗੱਲ ਦੱਸੋ।
ਜੀਣਾ ਹਰਾਮ ਹੋਇਆ। ਸਹੀ ਗੱਲ ਹੈ। ਜਿੰਨੇ ਮਰਜ਼ੀ ਪਿੰਡ ਨਾ ਕਹਿਣ, ਜਿੰਨੀ ਦਲੇਰਪੁਰੇ ਬੱਚਿਆਂ ਨੂੰ ਜਾਂ ਇਨਸਾਨਾਂ ਨੂੰ ਤੰਗੀ ਹੈ ਨਾ।
ਸਾਰੇ ਪੱਕੇ ਲੰਘਦੇ।
ਨਹੀਂ, ਨਹੀਂ, ਹੈਗੀ, ਹੈਗੀ, ਉਹ ਤਾਂ।
ਅੱਛਾ।
ਬੱਚੇ ਕਿੱਥੋਂ ਤੱਕ ਕਿੱਦਾਂ ਲੰਘ ਕੇ ਜਾਂਦੇ?
ਸਾਰਿਆਂ ਨਾਲੋਂ ਔਖਾ ਹਾਲਤ ਹੀ ਦਲੇਰਪੁਰ ਦਾ।
ਗੱਲ ਸੁਣੋ ਵੀ ਇੰਨੀਆਂ ਸਰਕਾਰਾਂ ਗਈਆਂ ਆਈਆਂ, ਹਾਂਜੀ, ਹਾਂਜੀ। ਅਕਾਲੀ ਕਹਿੰਦੇ ਅਸੀਂ ਬੜੇ ਹਿਤੈਸ਼ੀ ਆਂ ਕਿਸਾਨਾਂ ਦੇ, ਤੇ ਅਸੀਂ ਹੈਗੇ ਆਂ ਪੰਥ ਦੇ, ਤੇ ਕਦੀ ਉਹਨਾਂ ਨੇ ਨਹੀਂ ਸੋਚਿਆ ਵੀ ਧੁੱਸੀ ਉੱਚੀ ਕਰਦੀ, ਲੋਕੀ ਹਰ ਸਾਲ ਰੁੜ੍ਹਦੇ ਨੇ ਇੱਥੇ, ਹੈ ਨਾ, ਪਾਣੀ ਆਉਂਦਾ। ਹੁਣ ਧੁੱਸੀ ਵੀ ਉੱਚੀ ਹੋ ਗਈ ਤੇ ਪੱਕੀ ਸੜਕ ਵੀ ਬਣ ਗਈ, ਹੈ ਨਾ? ਇਸ ਤੋਂ ਵੱਡੀ ਗੱਲ ਤੇ ਕੁਝ ਨਹੀਂ ਹੁੰਦੀ।
ਨਹੀਂ, ਵਧੀਆ ਜੀ, ਬਸ ਹੁਣ ਇਹੋ ਹੀ ਸਾਡੇ ਵੀ।
ਫਿਰ ਕਹਿ ਦੇ ਆਮ ਆਦਮੀ ਪਾਰਟੀ ਜਿੰਦਾਬਾਦ। ਜਿੰਦਾਬਾਦ। ਬਿਲਕੁਲ। ਹਾਂ, ਭਗਵੰਤ ਮਾਨ ਜਿੰਦਾਬਾਦ ਕਹਿ ਜ਼ੋਰ ਨਾਲ। ਭਗਵੰਤ ਮਾਨ ਜਿੰਦਾਬਾਦ। ਜ਼ੋਰ ਨਾਲ ਕਹੋ ਨਾ, ਜ਼ੋਰ ਨਾਲ।
ਭਗਵੰਤ ਮਾਨ ਜਿੰਦਾਬਾਦ ਬਾਬੂ ਜੀ।
ਨਹੀਂ ਬਾਊ ਜੀ, 2 ਕਿਲੋਮੀਟਰ ਨਾ ਪੱਥਰ ਲਵਾਉਣਾ, ਭਾਵੇਂ 2 ਸਾਲਾਂ ਲੱਗ ਜਾਏ।
ਨਾਲ ਨਾਲ ਮਤਲਬ
ਕਿੱਦਾਂ ਸਪਾਰ ਦੇ ਨਾਲ।
ਅੰਦਰਲੇ ਪਾਸੇ।
ਦੇਖੋ, ਦੇਖੋ, ਦੇਖੋ।
ਅੰਦਰਲੇ ਪਾਸੇ।
ਦੇਖੋ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸਾਂ ਤੁਹਾਨੂੰ। ਦੇਖੋ, ਧੁੱਸੀ ਬੜੀ ਪੁਰਾਣੀ ਬਣੀ ਸੀ, ਉਹਦੇ ਵਿੱਚ ਨੌਰ ਪੈ ਗਈ। ਹਾਂਜੀ, ਹਾਂਜੀ। ਹੈ ਨਾ? ਜਦੋਂ ਪਾਣੀ ਆਂਦਾ ਸੀ, ਵਿੱਚੋਂ ਰਸਤਾ ਹੀ ਕ੍ਰਾਸ ਹੋ ਜਾਂਦਾ, ਖਾਰ ਲੱਗ ਲੱਗ ਕੇ ਉਹ ਮਤਲਬ ਧੁੱਸੀ ਡਿੱਗ ਜਾਂਦੀ। ਹੁਣ ਜਦੋਂ ਧੁੱਸੀ ਨਾਲ ਮਿੱਟੀ ਪੈ ਗਈ ਆਸੇ ਪਾਸੇ, ਉਹ ਨੌਰ ਨਾਰ ਬੰਦ ਹੋ ਗਏ ਸਾਰੇ, ਤੇ ਉਹ ਸਾਰਾ ਠੀਕ ਹੋ ਗਿਆ। ਜੇ ਪੱਥਰ ਦੀ ਨੌਬਤ ਆਏਗੀ ਨਾ, ਉਹ ਵੀ ਸਰਕਾਰ ਨੇ ਲਾ ਦੇਣਾ, ਕੋਈ ਵੱਡੀ ਗੱਲ ਨਹੀਂ।
ਚਲੋ ਅਸੀਂ
ਜੇ
ਹੋ ਗਿਆ, ਬਹੁਤ ਵਧੀਆ ਹੋ ਗਿਆ।
ਬਹੁਤ, ਬਹੁਤ ਵਧੀਆ।
ਅੱਗੇ ਸਾਈਕਲ ਨੂੰ ਨਹੀਂ ਰਾਹ ਦਿੱਤਾ ਜਾਂਦਾ।
ਨਹੀਂ, ਨਹੀਂ, ਦੂਜੀ ਗੱਲ ਇਹ ਹੈ ਕਿ ਜੇ ਪਲਾਂਟ ਨਾ ਹੁੰਦੇ, ਹਾਂਜੀ, ਹਾਂਜੀ। ਤੇ ਪਲਾਂਟ ਵੀ ਹੋਣੇ ਬਹੁਤ ਜ਼ਰੂਰੀ ਨੇ।
ਬਿਲਕੁਲ, ਬਿਲਕੁਲ।
ਧੁੱਸੀ ਨੂੰ ਬਚਾਉਣ ਵਾਸਤੇ।
ਹਾਂਜੀ, ਹਾਂਜੀ, ਮਜ਼ਬੂਤੀ ਵਾਸਤੇ ਬਹੁਤ ਵਧੀਆ।
ਹਾਂ, ਹਾਂ। ਸੋ ਜੇਕਰ ਪਲਾਂਟ ਹੈਗੇ ਤੇ ਧੁੱਸੀ ਬਚੀ ਦੀ ਹੈ।
ਬਿਲਕੁਲ, ਬਿਲਕੁਲ।
ਤੇ ਉਦੋਂ ਤੇ ਜਿੱਥੋਂ ਮਰਜ਼ੀ ਨੌਰ ਪੈ ਜਾਂਦੇ, ਗਾਂਹ ਜਾਂਦੀ ਹੈ ਨਾ।
ਹਾਂਜੀ।
ਚਲੋ। ਇਹ 4 ਪੁਆਇੰਟ
ਇਹ ਚੱਲਦੇ ਨੇ ਜਿਹੜਾ ਚੇਚੀਆਂ ਵਾਲਾ ਰੋਡ ਨਹੀਂ ਜਾਂਦਾ,
ਹਾਂ, ਹਾਂ। ਨਹੀਂ, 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 ਇਹ ਜਾਣੀ ਹੈ ਜਿਹੜਾ ਬਿਆਨਪੁਰ ਨੂੰ।
ਚੇਚੀਆਂ ਦੇ ਮੋੜ ਜਾਣੀ, ਇੱਥੋਂ ਲੈ ਕੇ ਤੇ ਜਿਹੜਾ ਜਿੱਥੋਂ ਤੱਕ ਪਹਿਲੇ ਬਣੀ ਦੀ।
ਅੱਛਾ, ਚੇਚੀ ਤੱਕ ਹੀ। ਤੇ ਅੱਗੇ ਫਿਰ ਕੱਚੀ ਰਹਿ ਜਾਣੀ, ਅੱਗੇ ਹੀ ਪਾ ਦੇਣੀ।
ਸਰ, ਇਹ ਸੜਕ ਜਿਹੜੀ ਪਹਿਲੇ ਬਣੀ ਹੈ ਨਾ, ਉਹਦੀ ਰਿਪੇਅਰ ਦੇ ਵਿੱਚ ਹੀ ਇਹ ਮੋੜ ਉਸਾਰੀ ਦਾ ਮਿਲਿਆ, ਕਿਉਂਕਿ ਨਵੀਂ ਉਸਾਰੀ ਦਾ ਨਹੀਂ।
ਅੱਜ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਅਤੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਡੇ ਬੇਟ ਇਲਾਕੇ ਦੇ ਵਿੱਚ 4 ਕਰੋੜ 85 ਲੱਖ ਦੀ ਲਾਗਤ ਨਾਲ ਧੁੱਸੀ ਦੇ ਬੰਨ੍ਹ ਜਿਹੜੀ ਸੜਕ ਕਾਫੀ ਦੇਰ ਤੋਂ ਖਰਾਬ ਸੀਗੀ, ਪਿੱਛੇ ਹੜ੍ਹ ਆਉਣ ਕਰਕੇ ਟੁੱਟ ਗਈ ਸੀ ਤੇ ਉਹਦਾ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਤੇ ਮੈਂ ਆਪਣੀ ਸਰਕਾਰ ਦਾ ਤੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜਿਹੜੀ ਵੀ ਮੁਸ਼ਕਲ ਆਉਂਦੀ ਉਹ ਹੱਲ ਜ਼ਰੂਰ ਹੋਏਗੀ, ਸਾਡੀ ਸਰਕਾਰ ਦੇ ਟਾਈਮ ਦੇ ਵਿੱਚ ਹੀ ਹੋਏਗੀ। ਦੂਜੇ ਸਰਕਾਰਾਂ ਦੇ ਵਾਂਗ ਨੀਂਹ ਪੱਥਰ ਰੱਖ ਕੇ ਤੇ ਅਸੀਂ 10-10 ਸਾਲ ਵੇਟ ਨਹੀਂ ਕਰਾਵਾਂਗੇ। ਕੰਮ ਜਿਹੜਾ ਵੀ ਕਰਾਂਗੇ ਤਾਂ ਇਸੇ ਸਰਕਾਰ ਦੇ ਵਿੱਚ ਹੀ ਪੂਰਾ ਕਰਾਂਗੇ। ਤੇ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਤੇ ਹਮੇਸ਼ਾ ਲੋਕਾਂ ਦੇ ਨਾਲ ਖੜ੍ਹੀ ਆ ਤੇ ਅਸੀਂ ਵੀ ਨਾਲ ਹੀ ਤਤਪਰ ਆ। ਜਿੱਦਾਂ ਜਿੱਦਾਂ ਦੀਆਂ ਸਮੇਂ-ਸਮੇਂ ਦੀਆਂ ਮੁਸ਼ਕਲਾਂ ਆਉਣਗੀਆਂ, ਆਪਾਂ ਸਰਕਾਰ ਦੇ ਅੱਗੇ ਹਮੇਸ਼ਾ ਰੱਖਾਂਗੇ।
ਖਾਲਸਾ ਜੀ, ਜਿਵੇਂ ਇਹ ਸ਼ਲਾਘਾਯੋਗ ਉਪਰਾਲਾ ਪੁਰਾਣੇ ਸ਼ਾਲੇ ਦੇ ਨਾਲ ਜੁੜੇ ਹੋ, ਪੁਰਾਣੇ ਸ਼ਾਲੇ ਤੋਂ ਪੰਡੋਰੀ ਰੋਡ ਦੇ ਉੱਪਰ ਸਵੱਲੀ ਨਜ਼ਰ ਸਰਕਾਰ ਦੀ ਕਦੋਂ ਪਵੇਗੀ?
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਕੱਲ੍ਹ ਹੀ ਅਜੇ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ ਤੇ ਮੈਂ ਇਸ ਮੁੱਦਾ ਵੀ ਧੁੱਸੀ ਦਾ ਵੀ ਰੱਖਿਆ ਸੀ, ਚਲੋ ਇਹ ਚੀਜ਼ ਤੇ ਹੋ ਗਈ ਆ, ਤੇ ਉਸ ਦਾ ਵੀ ਮੁੱਦਾ ਅਜੇ ਕੱਲ੍ਹ ਰੱਖ ਕੇ ਗਿਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਸਪੌਂਡ ਦਿੱਤਾ ਜਾਊਗਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਹੇਠ ਸਾਡੀ ਸਭ ਤੋਂ ਪਹਿਲਾਂ ਤਾਂ ਪਿਛਲੇ ਸਾਲ ਇੱਥੇ ਧੁੱਸੀ ਦੇ ਬੰਨ੍ਹ ਨੂੰ ਉੱਚਾ ਕੀਤਾ ਗਿਆ ਔਰ ਅੱਜ ਲੋਕਾਂ ਦੀ, ਕਿਉਂਕਿ ਇਹ ਧੁੱਸੀ ਮਿੱਟੀ ਪੈ ਗਈ ਸੀ, ਲੋਕਾਂ ਨੂੰ ਦਿੱਕਤ ਸੀ ਔਰ ਉਸ ਦਿੱਕਤ ਨੂੰ ਦੇਖਦਿਆਂ ਹੋਇਆਂ ਅੱਜ 9 ਕਿਲੋਮੀਟਰ ਦੀ ਸੜਕ ਨੂੰ ਜਿਹੜਾ ਉਹ 12.5 ਫੁੱਟ ਚੌੜੀ ਕਰਨ ਲਈ ਜਿਹੜਾ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ 4 ਕਰੋੜ 85 ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਹੈ ਇਹ ਰੋਡ ਜਿਹੜੀ ਹੈ ਉਹ ਕੰਪਲੀਟ ਹੋਏਗੀ। ਇਸ ਦੇ ਨਾਲ ਦਾਊਵਾਲ ਪਿੰਡ ਤੋਂ ਸ਼ੁਰੂ ਹੋ ਕੇ ਟਾਂਡਾ, ਜਗਤਪੁਰ ਔਰ ਦਲੇਰਪੁਰ, ਚੇਚੀਆਂ, ਛੌੜੀਆਂ ਦੇ ਸਾਰੇ ਲੋਕਾਂ ਨੂੰ ਜਿਹੜੀ ਆ ਇਹ ਰਾਹਤ ਮਿਲੇਗੀ। ਔਰ ਇਹ ਬੜੀ ਵੱਡੀ ਲੋਕਾਂ ਦੀ ਪਿਛਲੇ 40-45 ਸਾਲਾਂ ਤੋਂ ਮੰਗ ਸੀ ਕਿ ਇਸ ਧੁੱਸੀ ਨੂੰ ਉੱਚਾ ਕੀਤਾ ਜਾਵੇ। ਔਰ ਇਹ ਪਿਛਲੇ ਸਾਲ ਜਦੋਂ ਆਪਾਂ ਫਲੱਡ ਦੇ ਵਿੱਚ ਦੇਖਿਆ, ਸਾਰੇ ਲੋਕ ਇਫੈਕਟ ਵੀ ਹੋਏ ਔਰ ਸਰਕਾਰ ਦੇ ਆਪਾਂ ਲਿਖ ਕੇ ਭੇਜਿਆ ਸੀ ਕਿ ਧੁੱਸੀ ਉੱਚੀ ਕੀਤੀ ਜਾਵੇ ਔਰ ਸਰਕਾਰ ਨੇ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਸਰਕਾਰ ਲੋਕਾਂ ਨੂੰ ਪਿਆਰ ਕਰਦੀ ਹੈ। ਸਰਦਾਰ ਭਗਵੰਤ ਮਾਨ ਜੀ ਵਿਕਾਸ ਦੇ ਕੰਮਾਂ ਦਾ ਜਿਹੜਾ ਵੀ ਲੋਕ ਕੰਮ ਕਹਿੰਦੇ ਨੇ, ਉਹ ਪੂਰੀ ਦ੍ਰਿੜਤਾ ਨਾਲ ਪੂਰਾ ਕਰ ਰਹੇ ਨੇ। ਔਰ ਅੱਜ ਤੁਹਾਡੇ ਸਾਹਮਣੇ ਹੈ ਕਿ ਧੁੱਸੀ ਉੱਚੀ ਕਰਕੇ ਤੇ ਸੜਕ ਦਾ ਜਿਹੜਾ ਨਿਰਮਾਣ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ। ਪੰਜ ਛੇ ਪਿੰਡ ਪੈਂਦੇ ਨੇ ਜੀ ਜਿਹੜੇ ਇੱਥੇ, ਦਊਵਾਲ ਹੈ, ਟਾਂਡਾ, ਜਗਤਪੁਰ ਹੈ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ, ਜਿੰਨੀ ਵੀ ਇੱਧਰ ਨੂੰ ਬਿਆਨਪੁਰ ਤੱਕ ਜਿਹੜਾ ਪਿੰਡ ਪੈਂਦੇ ਨੇ, ਸਾਰਿਆਂ ਨੂੰ ਇਹ ਲਾਂਘਾ ਲੱਗਦਾ ਜੀ।
ਇਹ ਕਿੰਨੇ ਕਿਲੋਮੀਟਰ ਦਾ ਜਿਹੜਾ?
9 ਕਿਲੋਮੀਟਰ ਦੇ ਕਰੀਬ ਇਹ ਸੜਕ ਬਣਦੀ ਹੈ ਔਰ ਇਹ ਕਰੀਬ 8-9 ਮਹੀਨੇ ਦੇ ਵਿੱਚ ਮੈਨੂੰ ਲੱਗਦਾ ਕਿ ਪੂਰੀ ਕੰਪਲੀਟ ਹੋ ਜਾਏਗੀ।
ਕਿੰਨੀ ਲਾਗਤ ਲੱਗ ਰਹੀ ਹੈ?
4 ਕਰੋੜ ਔਰ 85 ਲੱਖ ਰੁਪਏ ਦੀ ਲਾਗਤ ਨਾਲ ਇਹ ਜਿਹੜੀ ਰੋਡ ਆ ਜਿਹੜੀ ਇਹ ਬਣ ਜਾ ਰਹੀ ਹੈ ਜੀ। ਹਾਂ, ਦੇਖੋ ਜੀ, ਧੁੱਸੀ ਇਹ ਬੜੀ ਦੇਰ ਪਹਿਲਾਂ, 40-45 ਸਾਲ ਪਹਿਲਾਂ ਕਿਤੇ, 50 ਸਾਲ ਪਹਿਲਾਂ ਕਿਤੇ ਧੁੱਸੀ ਬਣੀ ਸੀ। ਅੱਜ ਜਿਹੜਾ ਧੁੱਸੀ ਦਾ ਰੂਪ ਆ ਬਦਲ ਚੁੱਕਾ ਹੈ। ਅੱਜ 3-3 ਫੁੱਟ ਧੁੱਸੀ ਉੱਚੀ ਕਰਕੇ ਸਾਈਡਾਂ ਤੋਂ ਵੀ ਜਿਹੜੀ ਉਹ ਮਿੱਟੀ ਪਾ ਕੇ ਉਹ ਬਿਲਕੁਲ ਰਿਪੇਅਰ ਕੀਤੀ ਜਾ ਚੁੱਕੀ ਹੈ। ਔਰ ਮੈਨੂੰ ਉਮੀਦ ਹੈ ਕਿ ਜਿਸ ਢੰਗ ਨਾਲ ਉਹ ਧੁੱਸੀ ਤੇ ਮਿੱਟੀ ਪਈ ਹੈ, ਹੁਣ ਨੁਕਸਾਨ, ਪਾਣੀ ਜਿਹੜਾ ਉਹ ਨੁਕਸਾਨ ਨਹੀਂ ਕਰ ਸਕਦਾ। ਫਿਰ ਵੀ ਜੇਕਰ ਕੋਈ ਪ੍ਰਮਾਤਮਾ ਨਾ ਕਰੇ ਜ਼ਿਆਦਾ ਬਰਸਾਤ ਨਾਲ ਨੁਕਸਾਨ ਹੁੰਦਾ ਤੇ ਮਹਿਕਮਾ ਬਿਲਕੁਲ ਨਾਲ ਹੈ, ਉਹ ਜਲਦੀ ਉੱਤੇ ਕਾਰਵਾਈ ਕੀਤੀ ਜਾਵੇ।
ਮਤਲਬ।